ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਤੇ ਬਾਈ ਕੰਮ ਆਪਣਾ ਚੱਲ ਰਿਹਾ ਬਾਬੇ ਦੀ ਕਿਰਪਾ ਨਾਲ ਫੁੱਲ ਪੂਰੇ ਜੋਰਾਂ ਤੇ ਚੱਲਦਾ ਛੋਲਿਆਂ ਦਾ ਕੰਮ। ਛੋਲਿਆਂ ਦੇ ਵਿੱਚ ਬਾਈ ਸਰੋਂ ਖੜੀ ਆ ਫੁੱਲ, ਇਹ ਵੀ ਵਿੱਚ ਹੀ ਆਉਂਦੀ ਆ। ਤੇ ਟਾਈਮ ਹੋ ਗਿਆ ਵੀਰੇ ਨੌ ਵੱਜ ਗਏ। ਮਸ਼ੀਨ ਨਾਲ ਲਾ ਤੇ ਦੋ ਘੇਰੇ ਉੱਧਰ ਲਾਏ ਤਿੰਨ, ਉੱਧਰ ਇੱਕ ਘੇਰਾ ਹੋਰ ਆ। ਡੀਜ਼ਲ ਲੈ ਕੇ ਆਇਆ ਬਾਈ, ਕੱਲ ਪੈ ਗਿਆ ਦੀ ਡੀਜ਼ਲ ਦਾ ਚੱਕਰ ਹੋਲੀ ਕਰਕੇ ਚਾਰ ਪੰਜ ਪੰਪਾਂ ਤੇ ਘੁੰਮਣਾ ਪਿਆ, ਤਾਂ ਜਾ ਕੇ ਡੀਜ਼ਲ ਮਿਲਿਆ। ਅੱਜ ਆਪਾਂ ਨੇ ਫੇਰ ਇੱਧਰੋਂ ਮਿਲਿਆ ਜੀਟੀ ਰੋਡ ਤੇ ਜਾ ਕੇ ਉੱਥੋਂ ਲੈ ਕੇ ਆਇਆ ਡੀਜ਼ਲ, ਜਿੱਥੋਂ ਕੱਲ ਲਿਆਂਦਾ ਸੀ। ਤੇ ਅੱਜ ਆਪਣੇ ਕੋਲ ਬਾਈ ਅੱਠ ਨੌ ਕਿੱਲੇ ਛੋਲਿਆਂ ਦੇ, ਬਾਕੀ ਬਾਰਾਂ ਪੰਦਰਾਂ ਕਿੱਲੇ ਆਪਾਂ ਨੂੰ ਕਹਿ ਰਹੇ ਆ ਵੀ ਕਣਕ ਦੇ। ਅੱਜ ਦੀ ਦਿਹਾੜੀ ਦਾ ਕੰਮ ਬਾਈ ਆਪਣੇ ਕੋਲ ਹੈਗਾ। ਹੁਣ ਤੱਕ ਆਹ ਛੋਲਿਆਂ ਦਾ ਤਾਂ ਬਾਈ ਆਹੀ ਆ, ਅੱਜ ਕੱਲ੍ਹ ਨੂੰ ਲੱਗ ਜੂ ਨੇੜ ਚ, ਤੇ ਬਾਅਦ ਅੱਗੇ ਆਪਾਂ ਦੇਖਦੇ ਹਾਂ ਹੁਣ ਕਣਕ ਤੇ ਚੱਲੂ ਕੰਮ ਪੂਰਾ। ਛੋਲਿਆਂ ਦਾ ਬਾਈ ਦੋ ਦਿਨ, ਦੋ ਜਾਂ ਤਿੰਨ ਦਿਨ, ਛੋਲੇ ਤਾਂ ਲਗਭਗ ਵੱਡੇ ਹੋ ਗਏ ਸਾਰੇ। ਲਓ ਜੀ, ਆਹ ਘੇਰਾ ਵੱਢ ਗਿਆ, ਖੇਤ ਇੱਕੋ ਸੀਗਾ, ਥੋੜੇ ਜਿਹੇ ਬੰਗ ਵੀ ਬਿੰਗ ਵਾਲ ਜੇ ਜ਼ਿਆਦਾ ਸੀਗੇ, ਤਾਂ ਕਰਕੇ ਪਹਿਲਾਂ ਇੱਧਰ ਵਾਲਾ ਵੱਢ ਲਿਆ, ਇੱਕ ਘੇਰਾ ਬਣਾ ਲਿਆ, ਇੱਕ ਆ ਬਣ ਗਿਆ, ਦੋ ਘੇਰੇ ਬਣਾ ਕੇ ਉਹ ਵਧੀਆ। ਹੁਣ ਸੌਖਾ ਵੱਢ ਹੋ ਗਿਆ, ਹੁਣ ਆ ਵੀ ਸੌਖਾ ਵੱਢ ਹੋ ਜੂਗਾ। ਹੁਣ ਆਪਾਂ ਚੱਲੇ ਆ ਬਾਈ ਰੋਟੀ ਲੈਣ, ਰੋਟੀ ਲਿਆਈਏ, ਰੋਟੀ ਬਣੀ ਪਈ ਆ। ਜੱਸੇ ਦਾ ਹੈਗਾ ਫੋਨ, ਡੀਜ਼ਲ ਪਵਾ ਦਈਏ ਇੱਕ ਵਾਰ। ਲਓ ਜੀ, ਰੋਟੀ ਆਪਾਂ ਲਿਆਏ ਸੀਗੀ ਆਪਣੀ, ਖਾਇਆ ਏ ਡੈਡੀ ਉਹਨਾਂ ਦੀ ਤੇ ਉਹਦੀ ਵਿੱਕੀ ਦੀ ਲਿਆਂਦੀ ਆਪਾਂ ਨੇ। ਆ ਔਰ ਇਹ ਆ ਛੋਲੇ ਵੱਢ ਕੇ ਸਾਢੇ ਚਾਰ ਕਿੱਲੇ ਅਲਸੀ ਲੱਗਿਆ ਵੱਢਣ, ਦਿਖਾਉਣਾ ਤੁਹਾਨੂੰ ਅਲਸੀ ਦਾ ਕਿਆ ਰਿਜ਼ਲਟ ਆ। ਭਈਆ ਕਾਟਦੇ ਅਲਸੀ? ਓਕੇ ਆ, ਠੀਕ ਆ, ਲੈ ਜੀ ਓਕੇ ਆ ਕਹਿੰਦੇ। ਅਲਸੀ ਵੀ ਕੱਢਤੀ ਬਾਈ ਅੱਜ ਤਾਂ, ਕਹਿੰਦੇ ਕੀ ਕਰਤਾ। ਆਉਂਦਾ ਕੁਛ?
ਨਹੀਂ। ਆ ਪਿਆ।
ਐਡੇ ਐਡੇ ਬਈ ਪੱਥਰ ਆ ਇਹ ਚ, ਔਰ ਅਲਸੀ ਦਾ ਉੱਪਰ ਤੇ ਹੀ ਵੱਢਣੀ ਆ। ਜੱਸਿਆ ਘਬਰਾਉਂਦਾ ਕਾਤੇ ਆ?
ਇਹ ਤਾਂ ਉੱਪਰ ਤੇ ਹੁੰਦੀ ਆ।
ਟਾਇਰ 'ਚ ਵੜ ਕੇ ਫੇਰ ਔਖਾ।
ਠੀਕ ਹੈ, ਨਹੀਂ ਉੱਪਰ ਤੇ ਨਹੀਂ ਵੱਢ ਹੁੰਦੀ
ਆਪ ਜੀ ਲੱਗਿਆ ਜੀ ਕੱਢਣ।